ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਜਿਨ੍ਹਾਂ ਨੇ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਰਿਕੁਐਸਟ ਆ ਵੀ ਸਭ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਕਸਟਮਾਈਜ਼ ਕਰਵਾਉਣਾ, ਕਿਸੇ ਵੀ ਵਰਕ 'ਚ, ਫੈਬਰਿਕ 'ਚ, ਸਾਰੀ ਡਿਟੇਲ ਸਾਨੂੰ ਆਪਣੀ WhatsApp ਤੇ ਭੇਜ ਕੇ ਆਪਣਾ ਸੇਮ ਟੂ ਸੇਮ ਜਿਹੜਾ ਡਿਜ਼ਾਈਨ ਆ ਤੁਸੀਂ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਸਾਡੇ ਹੋਰ ਕਾਫੀ ਡਿਜ਼ਾਈਨ ਤੁਸੀਂ ਦੇਖਣ ਦੇ ਲਈ ਸਾਨੂੰ ਇੰਸਟਾ ਤੇ ਫੋਲੋ ਕਰੋ। Sandhu Boutique Kotduna ਦੇ ਨਾਮ ਤੇ ਸਾਡੀ ਇੰਸਟਾ ਆਈਡੀ ਆ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਉੱਥੋਂ ਡਿਜ਼ਾਈਨ ਸਿਲੈਕਟ ਕਰਕੇ, ਫੈਬਰਿਕ ਤੁਹਾਡੀ ਆਪਣੀ ਚੁਆਇਸ ਦੀ ਹੋਊਗੀ, ਪਸੰਦ ਦੀ ਹੋਊਗੀ, ਤੇ ਤੁਸੀਂ ਡਿਜ਼ਾਈਨ ਸਿਲੈਕਟ ਕਰਕੇ ਆਪਣਾ ਸੇਮ ਡਿਜ਼ਾਈਨ ਦੇ ਨਾਲ ਤਿਆਰ ਕਰਵਾ ਕੇ ਲੈ ਸਕਦੇ ਹੋ। ਕਿਸੇ ਵੀ ਤਰ੍ਹਾਂ ਤੁਸੀਂ party wear, full heavy bridal suit, lehenga ਹਨਾ, ਜਿੱਦਾਂ ਦਾ ਵੀ ਤੁਸੀਂ ਬੁਟੀਕ ਸਟਾਈਲ ਕੁਝ ਕਰਵਾਉਣਾ ਚਾਹੋ, ਸਟਿਚਿੰਗ ਕਰਵਾਉਣੀ ਚਾਹੋ, ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਅਵੇਲੇਬਲ ਹੈਗਾ। ਤੇ ਤੁਸੀਂ ਜਿੱਦਾਂ ਦਾ ਵੀ ਬੁਟੀਕ ਸਟਾਈਲ ਕੋਈ ਆਪਣਾ ਡਰੈਸ ਵਗੈਰਾ ਤਿਆਰ ਕਰਵਾਉਣੀ ਹੈਗੀ ਤਾਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ ਤੇ ਆਪਣਾ ਜਿਹੜਾ ਸੂਟ ਵਗੈਰਾ ਤਿਆਰ ਕਰਵਾ ਕੇ ਲੈ ਸਕਦੇ ਹੋ। ਤੇ ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ, ਸਾਰੇ ਬਹੁਤ ਹੀ ਜ਼ਿਆਦਾ ਸੋਹਣੇ ਆਪਾਂ ਵਰਕ ਦੇ ਲਈ ਅਲੱਗ-ਅਲੱਗ ਫੈਬਰਿਕ ਦੇ ਵਿੱਚ ਲੈ ਕੇ ਆਏ ਵਰਕ ਵਾਲੇ ਸੂਟ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਆਪਣੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਆਪਾਂ ਨੇ ਇਹ ਵਾਲਾ ਸੂਟ ਰੈਡੀ ਕਰਵਾਇਆ, ਇਹ ਆਪਾਂ ਨੇ ਸਿਲਕ ਪਸ਼ਮੀਨਾ ਦੇ ਉੱਪਰ ਤਿਆਰ ਕਰਵਾਇਆ। ਤੁਸੀਂ ਸਿਲਕ ਪਸ਼ਮੀਨਾ ਦੇ ਸੂਟ ਵੀ ਰੈਡੀ ਕਰਵਾ ਸਕਦੇ ਹੋ। ਦੋਨੇ ਫੈਬਰਿਕ ਬੈਸਟ ਨੇਗੇ, ਭਾਵੇਂ ਆਪਣਾ ਰਾਮਟੈਕਸ ਪਸ਼ਮੀਨਾ ਚ ਕਰਾਓ, ਭਾਵੇਂ ਆਪਣਾ ਸਿਲਕ ਪਸ਼ਮੀਨਾ ਚ ਕਰਵਾਓ। ਤੇ ਇਹ ਆਪਾਂ ਨੇ ਆਰੀ ਵਰਕ ਨਾਲ ਸੂਟ ਰੈਡੀ ਕਰਵਾਇਆ। ਇੱਕ ਕਲਰ ਦੀ ਆਪਾਂ ਨੇ ਆਰੀ ਲਗਾਈ ਹੈ ਤੇ ਥ੍ਰੈਡ ਲਗਾਇਆ ਹੈਗਾ। ਇੱਕ ਕਲਰ ਦੀ ਥ੍ਰੈਡ ਦੇ ਨਾਲ ਆਪਾਂ ਆਰੀ ਵਰਕ ਦਾ ਸੂਟ ਰੈਡੀ ਕਰਾਇਆ। ਬਹੁਤ ਸੋਹਣਾ ਹੈਵੀ ਸੂਟ ਤਿਆਰ ਹੋਇਆ। ਦੇਖੋ ਆਪਣਾ ਚਾਕਾਂ ਤੇ, ਘੇਰੇ ਤੇ, ਸੈਂਟਰ ਪੈਨਲ, ਵਿਚਕਾਰ ਬੂਟਾ ਤੇ ਆਪਣਾ ਇੱਧਰ ਦੇਖੋ ਬਾਜੂ ਤੇ ਪੂਰਾ ਹੈਵੀ ਵਰਕ ਆ, ਪੂਰਾ ਹੈਵੀ ਵਰਕ ਆਪਣਾ ਬਾਜੂ ਦੇ ਉੱਪਰ ਆ। ਕਾਫੀ ਹੈਵੀ ਸੂਟ ਆਪਣਾ, ਵਧੀਆ ਪਾਰਟੀ ਵੇਅਰ ਸੂਟ ਤਿਆਰ ਹੋਇਆ ਹੈ ਸਿਲਕ ਪਸ਼ਮੀਨਾ ਤੇ। ਤੇ ਇਹਦੀ ਬਾਟਮ ਦੇ ਉੱਪਰ ਵੀ ਦੇਖੋ ਵਰਕ ਹੈਗਾ, ਇੰਨਾ ਹੈਵੀ ਵਰਕ ਹੀ ਆਪਣਾ ਇਹਦੀ ਬਾਟਮ ਦੇ ਉੱਪਰ ਹੈਗਾ। ਬਹੁਤ ਸੋਹਣੇ ਆਪਣੇ ਡਿਜ਼ਾਈਨ ਦੇ ਨਾਲ ਤਿਆਰ ਹੋਏ ਨੇਗੇ ਸੂਟ ਇਹ। ਤੁਸੀਂ ਇਹੀ ਡਿਜ਼ਾਈਨ ਦੇਖ ਕੇ ਆਪਣਾ ਕਿਸੇ ਹੋਰ ਫੈਬਰਿਕ 'ਚ, ਜਿਵੇਂ ਸਿੰਥੈਟਿਕ ਫੈਬਰਿਕ 'ਚ ਵੀ ਕਰਵਾ ਸਕਦੇ ਹੋ। ਵੀ ਇਹ ਆਪਣੇ ਪਸ਼ਮੀਨਾ ਦੇ ਵਧੀਆ ਪਾਰਟੀ ਵੇਅਰ ਸੂਟ ਨੇਗੇ। ਤੁਸੀਂ ਐਦਾਂ ਸਿਲਕ ਪਸ਼ਮੀਨਾ 'ਚ ਵੀ ਤੁਹਾਨੂੰ ਕਾਫੀ ਸਾਰੇ ਕਲਰ ਮਿਲ ਜਾਣਗੇ ਤੇ ਰਾਮਟੈਕਸ 'ਚ ਵੀ ਬਹੁਤ ਕਲਰ ਹੈਗੇ ਨੇ ਆਪਣੇ ਕੋਲ, ਤੁਸੀਂ ਉਹ 'ਚ ਵੀ ਕਰਵਾ ਸਕਦੇ ਹੋ। ਪਸ਼ਮੀਨਾ ਦੇ ਆਪਾਂ ਨੂੰ ਹੋਰ ਵੀ ਹਨਾ ਕਾਫੀ ਵੈਰਾਈਟੀ ਆਉਂਦੀ ਹੈਗੀ, ਜਿਵੇਂ ਚੈੱਕ ਦੇ ਵਿੱਚ, ਬਰੀਕ ਚੈੱਕ 'ਚ, ਲਾਈਨ 'ਚ ਹਨਾ, ਤੁਸੀਂ ਉੱਦਾਂ ਵੀ ਕਰਵਾ ਸਕਦੇ ਹੋਗੇ। ਤੇ ਬਟ ਜੇ ਜ਼ਿਆਦਾਤਰ ਆਪਾਂ ਨੂੰ ਸੋਹਣਾ ਜਿਹੜਾ ਪਾਰਟੀ ਵੇਅਰ ਸੂਟ ਆ ਉਹ ਪਲੇਨ ਦੇ ਵਿੱਚ, ਜਿਵੇਂ ਰਾਮਟੈਕਸ ਪਸ਼ਮੀਨਾ ਤੇ ਆਪਣਾ ਸਿਲਕ ਪਸ਼ਮੀਨਾ, ਇਹਨਾਂ 'ਚ ਕਰਵਾ ਸਕਦੇ ਹੋ। ਇਹਦੇ ਨਾਲ ਦੁਪੱਟਾ ਭਾਵੇਂ ਤੁਸੀਂ ਆਪਣਾ ਫਿਰੋਜ਼ੀ ਕਲਰ ਦਾ ਕਰਵਾਓ, ਇਹ ਵਾਲਾ ਜਿਹੜਾ ਵਿੱਚ ਥ੍ਰੈਡ ਲੱਗਾ ਹੈ, ਭਾਵੇਂ ਟੂ ਸ਼ੇਡ ਦੇ ਵਿੱਚ ਜਾਓ, ਉਹ ਤੁਹਾਡੀ ਆਪਣੀ ਹਨਾ ਆਪਸ਼ਨ ਰਹਿ ਗਈ ਵੀ ਜਿਵੇਂ ਤੁਸੀਂ ਕਰਵਾ ਸਕਦੇ, ਤੁਹਾਨੂੰ ਵਧੀਆ ਲੱਗਦਾ ਤੁਸੀਂ ਉਵੇਂ ਕਰਵਾ ਸਕਦੇ ਹੋ। ਤੇ ਡਿਜ਼ਾਈਨ ਤੁਸੀਂ ਆਪਣਾ ਬਾਟਮ ਵਗੈਰਾ ਦਾ ਕੱਟ ਕਰਵਾਉਣਾ ਉਹ ਕਰਵਾ ਸਕਦੇ ਹੋ। ਤੇ ਵਿੱਚ ਐਡ ਕਰਵਾਉਣ ਨੂੰ ਤਾਂ ਇਹਦੇ ਕੁਝ ਨਹੀਂ ਹੈਗਾ ਕਿਉਂਕਿ ਸਾਰਾ ਸੂਟ ਭਰਿਆ ਹੋਇਆ ਹੈਗਾ। ਬਾਕੀ ਬੈਕ ਸਾਈਡ ਰਹਿ ਗਿਆ, ਤੁਸੀਂ ਉਧਰ ਵੀ ਕਰਵਾ ਸਕਦੇ ਹੋ ਅਗਰ ਤੁਸੀਂ ਇਸ ਤੋਂ ਵੀ ਜ਼ਿਆਦਾ ਹੈਵੀ ਸੂਟ ਰੈਡੀ ਕਰਨਾ।
ਤੇ ਆਪਣਾ ਦੱਸ ਕੇ ਸਾਨੂੰ ਸੇਮ ਡਿਜ਼ਾਈਨ ਦੇ ਨਾਲ ਤੁਸੀਂ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਵੀ ਆਪਣਾ ਬਹੁਤ ਸਾਰਾ ਸੋਹਣਾ ਡਿਜ਼ਾਈਨ ਹੈਗਾ। ਇਹ ਆਪਣਾ ਕਲਰਫੁਲ ਆਰੀ ਦੇ ਨਾਲ ਜਿਹੜਾ ਵਰਕ ਹੈਗਾ ਹੋਇਆ ਹੋਇਆ ਹੈਗਾ। ਇਹ ਵੀ ਆਪਣਾ ਆਰੀ ਵਰਕ ਦਾ ਸੂਟ ਹੈਗਾ ਤੇ ਰਾਮਟੈਕਸ ਪਸ਼ਮੀਨਾ ਦੀ ਇਹਦੀ ਫੈਬਰਿਕ ਆ। ਬਹੁਤ ਸੋਹਣਾ ਹੈਵੀ ਵਰਕ ਹੋਇਆ ਹੈਗਾ ਆਪਣਾ ਇਹ। ਤੇ ਦੋ ਕਲਰ ਦੇ ਆਪਣੇ ਥ੍ਰੈਡ ਤੇ ਯੂਜ਼ ਕੀਤੇ ਨੇਗੇ, ਇੱਕ ਮਜ਼ੈਂਟਾ ਕਲਰ, ਇੱਕ ਔਰੇਂਜ ਕਲਰ। ਮਜ਼ੈਂਟਾ ਤੇ ਔਰੇਂਜ ਕਲਰ ਦੀ ਆਪਣੇ ਆਰੀ ਹੈ ਜਿਹੜੀ ਯੂਜ਼ ਕੀਤੀ ਹੈਗੀ। ਦੇਖੋ ਕਿੰਨਾ ਸੋਹਣਾ ਹੈਵੀ ਵਰਕ ਹੈ ਇਹਦੀ ਘੇਰੇ ਦੇ ਉੱਪਰ। ਸੈਂਟਰ ਪੈਨਲ ਨੇਗੇ, ਬਹੁਤ ਸੋਹਣੇ ਸ਼ੇਡ ਲੱਗੇ ਹੋਏ ਨੇਗੇ। ਫਿਰੋਜੀ ਸਰਦਈ ਜਿਹੜਾ ਸਕਾਈ ਕਲਰ ਕਹਿੰਦੇ ਹੁੰਦੇ ਆਪਾਂ, ਸਕਾਈ ਕਲਰ ਦੇ ਉੱਪਰ ਤਿਆਰ ਹੋਇਆ ਹੈਗਾ ਇਹ। ਬਹੁਤ ਸੋਹਣਾ ਡਿਜ਼ਾਈਨ ਹੈਗਾ। ਇਧਰ ਇਹਦੀ ਬਾਜੂ ਦੇ ਉੱਪਰ ਵਰਕ ਆ ਗਿਆ, ਪੂਰਾ ਵਧੀਆ ਹੈਵੀ ਵਰਕ ਇਹਦੀ ਬਾਜੂ ਦੇ ਉੱਪਰ ਆ। ਦੇਖੋ ਇੱਧਰ ਇਹ ਆ ਗਿਆ ਬਾਜੂ ਦਾ ਵਰਕ। ਇਹਦੀ ਬਾਟਮ ਤੇ ਆਪਾਂ ਨੇ ਕੋਈ ਵਰਕ ਨਹੀਂ ਕਰਵਾਇਆ। ਦੁਪੱਟਾ ਤੁਸੀਂ ਇਹਦਾ ਹੁਣ ਭਾਵੇਂ ਤੁਸੀਂ ਇਹਨਾਂ ਚੋਂ ਕੋਈ ਇੱਕ ਸ਼ੇਡ ਲੈ ਸਕਦੇ ਹੋਗੇ, ਭਾਵੇਂ ਆਪਣਾ ਲਓ ਤੁਸੀਂ ਔਰੇਂਜ ਕਲਰ ਦਾ, ਭਾਵੇਂ ਮਜ਼ੈਂਟਾ ਦਾ, ਭਾਵੇਂ ਟੂ ਸ਼ੇਡ ਡਾਈ ਕਰਵਾ ਲਓ, ਭਾਵੇਂ ਆਪਣਾ ਇਹ ਕਰਵਾ ਲਓ, ਕਿਉਂਕਿ ਦੁਪੱਟੇ ਦੀ ਆਪਸ਼ਨ ਤਾਂ ਆਪਣੀ ਆਪਣੀ ਰਹਿ ਜਾਂਦੀ ਹੈ, ਹਨਾ। ਜਿਵੇਂ ਤੁਸੀਂ ਕਹੋਗੇ ਆਪਾਂ ਉਸੇ ਅਕੋਰਡਿੰਗ ਹੀ ਤਿਆਰ ਕਰਕੇ ਦੇਵਾਂਗੇ। ਦੁਪੱਟਾ ਜਿਵੇਂ ਤੁਹਾਨੂੰ ਪਸੰਦ ਹੋਇਆ ਤੁਸੀਂ ਉਵੇਂ ਕਰਵਾ ਸਕਦੇ ਹੋ, ਜਿਹੜੀ ਫੈਬਰਿਕ ਦੁਪੱਟੇ ਦੀ ਪਸੰਦ ਹੋਈ ਉਵੇਂ ਕਰਾ ਸਕਦੇ ਹੋ। ਬਾਟਮ ਵਗੈਰਾ ਤੇ ਤੁਸੀਂ ਵਰਕ ਐਡ ਕਰਵਾਉਣਾ ਤਾਂ ਨਾਲ ਕਰਵਾ ਸਕਦੇ ਹੋ। ਆਹੀ ਸੇਮ ਵਰਕ ਆਪਣਾ ਨਾਲ ਬਾਟਮ ਤੇ ਹੋ ਜਾਊਗਾ। ਆਹੀ ਵਰਕ ਨਾਲ ਤੁਸੀਂ ਬਾਟਮ ਰੈਡੀ ਕਰਵਾ ਸਕਦੇ ਹੋ। ਜਿਵੇਂ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਆਪਣਾ ਆਰੀ ਵਰਕ ਦੇ ਸੂਟ ਤੁਸੀਂ ਇਹ ਜਿਹੜਾ ਰੈਡੀ ਕਰਵਾ ਕੇ ਲੈ ਸਕਦੇ ਹੋ। ਸਾਰੇ ਆਪਣੇ ਹੈਵੀ ਜਿਹੇ ਡਿਜ਼ਾਈਨ ਹੀ ਨੇ ਪਸ਼ਮੀਨਾ ਦੇ, ਹੈਵੀ ਹੈਵੀ ਡਿਜ਼ਾਈਨ ਨਾਲ ਤਿਆਰ ਕਰਵਾਏ ਨੇਗੇ। ਹਾਂਜੀ, ਜਿਹੜਾ ਨੈਕਸਟ ਸੂਟ ਆਪਣਾ, ਇਹ ਵੀ ਆਪਣਾ ਪਰਪਲ ਕਲਰ ਦੇ ਉੱਪਰ ਰਾਮਟੈਕਸ ਪਸ਼ਮੀਨਾ ਦੀ ਫੈਬਰਿਕ ਤੇ ਹੀ ਤਿਆਰ ਹੈਗਾ। ਪਰਪਲ ਕਲਰ ਹੈ ਇਹਦਾ, ਡਾਰਕ ਪਰਪਲ ਕਲਰ ਹੈਗਾ, ਬਹੁਤ ਸੋਹਣਾ ਕਲਰ ਆ। ਇਹ ਵੀ ਆਪਣਾ ਆਰੀ ਵਰਕ ਦੇ ਨਾਲ ਹੀ ਤਿਆਰ ਹੋਇਆ ਹੈਗਾ। ਦੇਖੋ ਕਾਫੀ ਸੋਹਣੇ ਡਿਜ਼ਾਈਨ ਨੇਗੇ ਆਪਣੇ ਸਾਰੇ, ਬਿਲਕੁਲ ਨਵੇਂ ਡਿਜ਼ਾਈਨ ਨੇ ਤੇ ਆਰੀ ਵਰਕ ਦਾ ਡਿਜ਼ਾਈਨ ਆ। ਦੇਖੋ ਇਹਦਾ ਪਰਪਲ ਕਲਰ ਦੇ ਉੱਪਰ ਆਪਾਂ ਨੇ ਤਿਆਰ ਕਰਵਾਇਆ। ਇਹਦੇ ਵਿੱਚ ਜਿਹੜਾ ਯੈਲੋ ਤੇ ਇੱਕ ਗੋਲਡਨ ਕਲਰ, ਇੱਕ ਸਕਾਈ ਕਲਰ ਤੇ ਇੱਕ ਯੈਲੋ, ਹਾਂਜੀ, ਇਹ ਕਲਰ ਨੇ ਜਿਹੜੇ ਆਪਣੇ ਯੂਜ਼ ਹੋਏ ਹੋਏ ਨੇ। ਦੇਖੋ ਸਾਰਾ ਨੈਕ ਦੇ ਉੱਪਰ ਵਰਕ ਆ ਗਿਆ, ਸੈਂਟਰ ਪੈਨਲ ਦੇ ਵਿਚਕਾਰ ਬੂਟੀਆਂ ਨੇਗੀਆਂ ਇਦਾਂ, ਤੇ ਇਹਦੀ ਬਾਜੂ ਦੇ ਉੱਪਰ ਵਰਕ ਦੇਖੋ, ਇਹ ਵਾਲਾ ਬਾਜੂ ਤੇ ਆ ਗਿਆ ਇਦਾਂ। ਇਹਦੀ ਆਪਣੀ ਬਾਟਮ ਤੇ ਨਹੀਂ ਵਰਕ ਹੈਗਾ, ਤੁਸੀਂ ਨਾਲ ਐਡ ਕਰਵਾਉਣਾ ਤਾਂ ਕਰਵਾ ਸਕਦੇ ਹੋ। ਕਲਰਫੁਲ ਦੁਪੱਟਾ ਇਹਦੇ ਨਾਲ ਕਾਫੀ ਸੋਹਣਾ ਲੱਗੂ, ਟਾਈ ਡਾਈ ਕੀਤਾ ਹੋਇਆ। ਦੁਪੱਟੇ ਦੀ ਆਪਸ਼ਨ ਤੁਹਾਡੀ ਆਪਣੀ, ਤੁਸੀਂ ਵਿਦਆਊਟ ਇਹ ਪਸ਼ਮੀਨਾ ਦੇ ਸੂਟ ਤੁਸੀਂ ਆਪਣਾ ਵਿਦਆਊਟ ਜਿਹੜੇ ਹੋਣਗੇ ਦੁਪੱਟਾ ਨੇ ਤੁਸੀਂ ਉਹ ਵੀ ਲੈ ਸਕਦੇ ਹੋਗੇ, ਕਿਉਂਕਿ ਪਸ਼ਮੀਨਾ ਦੇ ਨਾਲ ਨਾ ਕਾਫੀ ਕਸਟਮਰ ਦੀ ਐਦਾਂ ਹੁੰਦਾਗਾ ਵੀ ਉਹ ਇਕੱਲੇ ਸੂਟ ਹੀ ਰੈਡੀ ਕਰਵਾ ਕੇ ਲੈਂਦੇ ਨੇ, ਦੁਪੱਟੇ ਨਹੀਂ ਲੈਂਦੇ ਹੈਗੇ। ਕਈ ਵਾਰ ਤਾਂ ਐਦਾਂ ਹੁੰਦਾ ਵੀ ਆਪਣੇ ਪਸ਼ਮੀਨਾ ਦੇ ਸੂਟਾਂ ਨਾਲ ਕੋਈ ਹਨਾ ਦੁਪੱਟਾ ਹੋਰ ਐਡ ਹੋ ਜਾਂਦਾਗਾ, ਨਾਲ ਮਿਲ ਜਾਂਦਾਗਾ। ਤੇ ਤੁਸੀਂ ਅਗਰ ਦੁਪੱਟੇ ਰੈਡੀ ਕਰਵਾਉਣੇ ਤਾਂ ਸਾਨੂੰ ਦੱਸ ਕੇ ਰੈਡੀ ਕਰਵਾ ਕੇ ਲੈ ਸਕਦੇ ਹੋਗੇ। ਇਹਨਾਂ ਨਾਲ ਤਾਂ ਆਪਣੇ ਰੈਡੀ ਕਰਵਾਏ ਨੇ, ਬਟ ਇਹ ਕਸਟਮਰ ਦਾ ਆਰਡਰ ਆਪਣਾ ਕਾਹਲੀ ਕਾਹਲੀ ਦੇ ਵਿੱਚ ਜਾ ਰਿਹਾ ਹੈਗਾ, ਦੁਪੱਟਿਆਂ ਦੀ ਫਿਨਿਸ਼ਿੰਗ ਹੋ ਰਹੀ ਹੈ ਹਜੇ। ਕਾਹਲੀ ਦੇ ਨਾਲ ਅਸੀਂ ਹਨਾ ਵੀ ਆਪਣਾ ਜਿਹੜਾ ਆਰਡਰ ਹੈਗਾ ਭੇਜਣਾਗਾ, ਇਹ ਡਿਲੀਵਰ ਕਰਨੇ ਨੇਗੇ ਸੂਟ, ਤਾਂ ਕਰਕੇ ਹਜੇ ਦੁਪੱਟਿਆਂ ਦੀ ਫਿਨਿਸ਼ਿੰਗ ਇਹਨਾਂ ਦੀ ਪੈਂਡਿੰਗ ਆ, ਆਪਾਂ ਤਾਂ ਕਰਕੇ ਵੀਡੀਓ 'ਚ ਨਹੀਂ ਦਿਖਾਏ ਹੈਗੇ। ਹਾਂਜੀ, ਦੇਖੋ ਇਹ ਵਾਲਾ ਆਪਣਾ ਸਾਰਾ ਆਰੀ ਵਰਕ ਦਾ ਸੂਟ ਆ। ਤੁਸੀਂ ਆਪਣਾ ਕਲਰ ਵਗੈਰਾ ਚੁਆਇਸ ਕਰਕੇ ਭਾਵੇਂ ਆਪਣਾ ਪਸ਼ਮੀਨਾ ਤੇ ਪਲੇਨ ਤੇ ਕਰਵਾਉਣਾ ਜਾਂ ਸਿਲਕ ਤੇ ਕਰਵਾਉਣਾ, ਆਪਣੀ ਪਸੰਦ ਅਕੋਰਡਿੰਗ ਤੁਸੀਂ ਕਰਵਾ ਸਕਦੇ ਹੋ ਸੂਟ। ਇਹ ਆਪਾਂ ਸਾਰੇ ਸੂਟ ਤੁਹਾਨੂੰ ਦਿਖਾ ਚੁੱਕੇ ਆਂਗੇ। ਇਹਨਾਂ ਵਿੱਚ ਜੋ ਵੀ ਤੁਹਾਨੂੰ ਸੂਟ ਪਸੰਦ ਹੋਇਆ, ਜਿਹੜਾ ਡਿਜ਼ਾਈਨ ਤੁਹਾਨੂੰ ਪਸੰਦ ਹੋਇਆ, ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਉਹਨੂੰ ਆਪਣੀ ਚੁਆਇਸ ਦੀ ਫੈਬਰਿਕ ਤੇ ਬਦਲ ਸਕਦੇ ਹੋਗੇ। ਫੈਬਰਿਕ ਦਾ ਕਲਰ ਵਗੈਰਾ ਸਿਲੈਕਟ ਕਰਕੇ, ਸਾਰਾ ਸਾਨੂੰ ਡਿਜ਼ਾਈਨ ਸਿਲੈਕਟ ਕਰਕੇ WhatsApp ਤੇ ਆਪਣਾ ਸਾਨੂੰ ਜਿਹੜਾ ਆਰਡਰ ਤੁਸੀਂ ਦੇ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆ ਰਿਹਾ 6239168900। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।